ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਦੋ ਮੰਤਰੀਆਂ ਦੀ ਹੋਵੇਗੀ ਛੁੱਟੀ, ਦੋ ਨਵੇਂ ਮੰਤਰੀ ਬਣਾਏ ਜਾਣਗੇ। ਇੱਕ ਵਾਰ ਫੇਰ ਹੋਵੇਗਾ ਫੇਰ ਬਦਲ, ਦੋ ਮੰਤਰੀਆਂ ਦੀ ਛੁੱਟੀ ਹੋਣ ਜਾ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇੱਕ ਵਾਰ ਫਿਰ ਭੂਚਾਲ ਪੈ ਗਿਆ। ਕਿਹੜੇ ਦੋ ਮੰਤਰੀ ਨੇ ਜਿਨ੍ਹਾਂ ਦੀ ਹੁਣ ਛੁੱਟੀ ਹੋਵੇਗੀ ਤੇ ਉਹਨਾਂ ਦੀ ਜਗ੍ਹਾ ਤੇ ਦੋ ਨਵੇਂ ਮੰਤਰੀ ਲਾਉਣ ਦਾ ਫੈਸਲਾ ਹੋ ਗਿਆ ਹੈ। ਦਿੱਲੀ ਤੋਂ ਵੱਡੀ ਖਬਰ ਆ ਰਹੀ ਹੈ, ਪੰਜਾਬ ਦੇ ਵਿੱਚ ਇੱਕ ਵਾਰ ਫਿਰ ਦੋ ਮੰਤਰੀਆਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਉਹਨਾਂ ਦੇ ਕੋਲੋਂ ਅਹੁਦੇ ਲਏ ਜਾਣਗੇ ਵਾਪਸ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਵਿੱਚ ਚਾਰ ਜਿਮਨੀ ਚੋਣਾਂ ਹੋਈਆਂ। ਚਾਰ ਜਿਮਨੀ ਚੋਣਾਂ ਦੇ ਵਿੱਚ ਤਿੰਨ ਚੋਣਾਂ ਆਮ ਆਦਮੀ ਪਾਰਟੀ ਨੇ ਜਿੱਤ ਲਈਆਂ। ਸਭ ਤੋਂ ਵੱਧ ਹੌਟ ਸੀਟ ਬਣੀ ਗਿੱਦੜਬਾਹਾ, ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਦਮ ਤੇ ਸੀਟ ਜਿਤਾਈ। ਅਮਨ ਅਰੋੜਾ ਜੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਉਸ ਹਲਕੇ ਦੇ ਉਹ ਇੰਚਾਰਜ ਰਹੇ ਔਰ ਉਹਨਾਂ ਨੇ ਉਹ ਸੀਟ ਸਭ ਤੋਂ ਵੱਡੇ ਫਰਕ ਨਾਲ ਜਿਤਾ ਦਿੱਤੀ। ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤੇ ਔਰ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਗਿੱਦੜਬਾਹਾ ਹਲਕੇ ਦੇ ਵਿੱਚ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਹਮਣੇ ਵੱਡੀ ਮੰਗ ਰੱਖੀ ਸੀ ਕਿ ਡਿੰਪੀ ਢਿੱਲੋਂ ਨੂੰ ਜਿਤਾ ਤਾਂ ਦਿਆਂਗੇ ਅਸੀਂ ਬਹੁਤ ਵੱਡੇ ਫਰਕ ਨਾਲ ਔਰ ਇਸ ਨੂੰ ਕੈਬਨਿਟ ਮੰਤਰੀ ਦੀ ਝੰਡੀ ਤੁਸੀਂ ਦੇਣੀ ਹੈ। ਮੁੱਖ ਮੰਤਰੀ ਨੇ ਭਾਵੇਂ ਆਪਦੇ ਵੱਲੋਂ ਕੋਈ ਐਲਾਨ ਨਹੀਂ ਕੀਤਾ, ਜਿਸ ਤਰ੍ਹਾਂ ਜਲੰਧਰ ਵਿੱਚ ਕਰ ਦਿੱਤਾ ਸੀ ਕਿ ਮਹਿੰਦਰ ਭਗਤ ਨੂੰ ਮੰਤਰੀ ਬਣਾ ਦਿਆਂਗਾ, ਸੋ ਮਹਿੰਦਰ ਭਗਤ ਨੂੰ ਤਾਂ ਮੰਤਰੀ ਮੰਡਲ ਵਿੱਚ ਸ਼ਾਮਲ ਕਰ ਲਿਆ ਗਿਆ, ਲੇਕਿਨ ਇਹਨਾਂ ਤਿੰਨਾਂ ਹਲਕਿਆਂ ਦੇ ਵਿੱਚੋਂ ਜਿਹੜੇ ਤਿੰਨੇ ਉਮੀਦਵਾਰ ਜਿੱਤੇ, ਇਹਨਾਂ ਦੇ ਵਿੱਚੋਂ ਹੁਣ ਕਿਸ ਨੂੰ ਮੰਤਰੀ ਬਣਾਉਣ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਚੁਣ ਸਕਦੇ ਨੇ, ਜੋ ਕਿ ਵੱਡੀ ਖਬਰ ਆ ਰਹੀ ਕਿ ਦੋ ਮੰਤਰੀਆਂ ਦੀ ਛੁੱਟੀ ਹੋਣ ਜਾ ਰਹੀ ਹੈ। ਦੋ ਮੰਤਰੀ ਜਿਨ੍ਹਾਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਉਹਨਾਂ ਦੇ ਅਹੁਦੇ ਵਾਪਸ ਲਏ ਜਾਣਗੇ। ਸਭ ਤੋਂ ਪਹਿਲਾਂ ਜਿਹੜਾ ਕਿ ਇੱਕ ਜਿਸ ਮੰਤਰੀ ਦੇ ਉੱਪਰ ਵੱਡੀ ਗਾਜ ਡਿੱਗੀ ਸੀ, ਸਿੱਖਿਆ ਮਹਿਕਮਾ ਉਸਦੇ ਕੋਲ ਔਰ ਉਸ ਦੇ ਉੱਪਰ ਜੋ ਕਿ ਕਰੋੜਾਂ ਰੁਪਈਆਂ ਦਾ ਘਪਲੇ ਦਾ ਵੱਡਾ ਇਲਜ਼ਾਮ ਲੱਗਿਆ ਸੀ, ਜੋ ਕਿ ਹਰਜੋਤ ਸਿੰਘ ਬੈਂਸ, ਉਹਨਾਂ ਦੇ ਕੋਲੋਂ ਮੰਤਰੀ ਪਦ ਵਾਪਸ ਲਿਆ ਜਾ ਸਕਦਾ, ਜੋ ਕਿ ਸੂਤਰਾਂ ਤੋਂ ਜਾਣਕਾਰੀ ਆ ਰਹੀ ਕਿ ਹਰਜੋਤ ਸਿੰਘ ਬੈਂਸ ਦੀ ਛੁੱਟੀ ਹੋਵੇਗੀ ਮੰਤਰੀ ਮੰਡਲ ਦੇ ਵਿੱਚੋਂ। ਉਹਨਾਂ ਦੀ ਜਗ੍ਹਾ ਤੇ ਨਵਾਂ ਜਿਹੜਾ ਕਿ ਮਹਿਕਮਾ ਹੋਰ ਮੰਤਰੀ ਨੂੰ ਦਿੱਤਾ ਜਾਵੇਗਾ। ਉਹਨਾਂ ਦਾ ਸਿੱਖਿਆ ਮਹਿਕਮਾ, ਜਿਸ ਵਿੱਚ ਉਹਨਾਂ ਦੀ ਕਾਰਗੁਜ਼ਾਰੀ ਦੇ ਲੈ ਕੇ ਬਹੁਤ ਤਰ੍ਹਾਂ ਦੇ ਜਿਹੜੇ ਸਵਾਲ ਉੱਠ ਰਹੇ ਨੇ, ਕਿਉਂਕਿ ਉਹਨਾਂ ਦੇ ਪਿੰਡ ਦੇ ਵਿੱਚ ਧਰਨਾ ਲੱਗਿਆ ਹੋਇਆ ਬਹੁਤ ਲੰਬੇ ਸਮੇਂ ਤੋਂ ਔਰ ਸਰਕਾਰ ਦੇ ਨਾਲ ਉਹਨਾਂ ਨੇ ਕੋਈ ਰਾਬਤਾ ਨਹੀਂ ਬਣਾਇਆ ਹੋਇਆ। ਹਰਜੋਤ ਸਿੰਘ ਬੈਂਸ ਨੇ ਸਿੱਖਿਆ ਮੰਤਰੀ ਜਿਹੜੇ ਉਹਨਾਂ ਦਾ ਅਹੁਦਾ ਵਾਪਸ ਜਾ ਸਕਦਾ ਹੈ, ਜੋ ਵੱਡੀ ਖਬਰ ਆ ਰਹੀ ਹੈ। ਔਰ ਦੂਸਰਾ ਅਮਨ ਅਰੋੜਾ, ਜਿਨ੍ਹਾਂ ਦੇ ਕੋਲ ਹੁਣ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਦੀ ਵਾਗਡੋਰ ਆ ਗਈ ਹੈ ਔਰ ਉਹਨਾਂ ਦੇ ਕੋਲ ਜੋ ਮਹਿਕਮਾ ਸੀ ਕੈਬਨਿਟ ਮੰਤਰੀ ਦਾ, ਉਹ ਵਾਪਸ ਲਿਆ ਜਾਵੇਗਾ। ਉਸ ਦੀ ਥਾਂ ਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾ ਸਕਦਾ, ਜੋ ਕਿ ਨਵਾਂ ਚਿਹਰਾ ਹਰਦੀਪ ਸਿੰਘ ਡਿੰਪੀ ਢਿੱਲੋਂ ਮੰਤਰੀ ਮੰਡਲ ਦੇ ਵਿੱਚ ਲਿਆ ਜਾ ਸਕਦੇ ਨੇ। ਔਰ ਉਸ ਦੇ ਨਾਲ ਹੀ ਸਿੱਖਿਆ ਮਹਿਕਮਾ ਕਿਸੇ ਹੋਰ ਜਿਹੜਾ ਕਿ ਇਹ ਸਿੱਖਿਆ ਮਹਿਕਮਾ ਦੇ ਦਿੱਤਾ ਜਾਵੇਗਾ। ਉਹ ਹੁਣ ਇਸ ਤੋਂ ਬਾਅਦ ਪ੍ਰੋਫੈਸਰ ਬਲਜਿੰਦਰ ਕੌਰ ਦਾ ਨਾਮ ਵੀ ਸਾਹਮਣੇ ਆ ਰਿਹਾ ਕਿ ਪ੍ਰੋਫੈਸਰ ਬਲਜਿੰਦਰ ਕੌਰ ਨੂੰ ਵੀ ਮੰਤਰੀ ਮੰਡਲ ਵਿੱਚ ਲਿਆ ਜਾ ਸਕਦਾ ਹੈ। ਦੋ ਨਵੇਂ ਚਿਹਰੇ ਮੰਤਰੀ ਮੰਡਲ ਵਿੱਚ ਸ਼ਾਮਲ ਹੋਣਗੇ ਔਰ ਦੋ ਮੰਤਰੀਆਂ ਦੀ ਛੁੱਟੀ ਹੋਵੇਗੀ, ਜੋ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਫੇਰਬਦਲ ਹੋਣ ਨੂੰ ਦੇਖਣ ਨੂੰ ਮਿਲੇਗਾ। ਅਮਨ ਅਰੋੜਾ ਕੋਲ ਪ੍ਰਧਾਨਗੀ ਹੋਣ ਦੇ ਨਾਤੇ ਉਹਨਾਂ ਦਾ ਮਹਿਕਮਾ ਜੋ ਕਿ ਉਹਨਾਂ ਕੋਲੋਂ ਵਾਪਸ ਲਿਆ ਜਾਵੇਗਾ, ਉਹਨਾਂ ਕੋਲ ਸਿਰਫ ਪ੍ਰਧਾਨਗੀ ਰਹੇਗੀ ਔਰ ਆਪਣਾ ਲਗਭਗ ਪੂਰਾ ਟਾਈਮ ਉਹ ਇੱਥੇ ਹੀ ਆਪਣਾ ਜਿਹੜਾ ਕੇਂਦਰ ਕਰਨਗੇ, ਆਮ ਆਦਮੀ ਪਾਰਟੀ ਦੇ ਮੁੱਖ ਦਫ਼ਤਰ 'ਚ ਬੈਠਣਗੇ, ਜਿਹੜੇ ਕਿ ਉਹਨਾਂ ਵੀ ਅੱਜ ਬਿਆਨ ਦਿੱਤਾ ਕਿ ਮੈਂ ਹੁਣ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਬੈਠਾਂਗਾ, ਨਾ ਕਿ ਮੈਂ ਕੈਬਨਿਟ ਮੰਤਰੀ ਦੇ ਆਫਿਸ 'ਚ ਬੈਠਾਂਗਾ। ਕੈਬਨਿਟ ਮੰਤਰੀ ਦਾ ਜਿਹੜਾ ਹੁਣ ਕੰਮ ਹੈ, ਉਹ ਕਿਸੇ ਹੋਰ ਕੋਲੋਂ ਜਿਹੜਾ ਕਿਸੇ ਨੂੰ ਦੇ ਦਿੱਤਾ ਜਾਵੇਗਾ, ਜੋ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਹੋਰ ਜਿਹੜੀ ਪਾਰਟੀ ਦੇ ਸਕੱਤਰ ਨੇ, ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਜਾਵੇਗਾ ਕਿਸ ਨੂੰ ਮੰਤਰੀ ਮੰਡਲ 'ਚ ਲਿਆ ਜਾਵੇਗਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਨੇ ਪਿਛਲੇ ਦਿਨੀਂ ਆਪਣਾ ਅਹੁਦਾ ਛੱਡ ਦਿੱਤਾ ਸੀ ਪ੍ਰਧਾਨਗੀ ਦਾ, ਔਰ ਉਹਨਾਂ ਦੇ ਕੋਲ ਹੁਣ ਜੋ ਮਹਿਕਮੇ ਨੇ ਉਹ ਵੀ ਮਹਿਕਮੇ ਵੰਡੇ ਜਾਣਗੇ, ਉਹਨਾਂ ਦੇ ਹੌਲਾ ਭਾਰ ਕੀਤਾ ਜਾਵੇਗਾ ਔਰ ਜਿਸ ਤੋਂ ਬਾਅਦ ਨਵੇਂ ਚਿਹਰੇ ਸ਼ਾਮਲ ਹੋਣਗੇ। ਦੋ ਨਵੇਂ ਹੋ ਜਾਣਗੇ ਸ਼ਾਮਲ, ਦੋ ਦੀ ਹੋ ਜਾਏਗੀ ਛੁੱਟੀ। ਵੱਡੀ ਖਬਰ ਆਈ ਹੈ।